ਤੁਹਾਨੂੰ ਲੈ ਕੇ ਪਹੁੰਚੀ ਹੋਈ ਹਾਂ ਅੱਜ ਹਲਕਾ dakha ਦੇ ਵਾਰਡ ਨੰਬਰ 13 ਦੇ ਵਿੱਚ, ਜਿੱਥੇ AamAadmiParty ਦੇ ਉਮੀਦਵਾਰ ਮਾਸਟਰ ਸੁਖਦੇਵ ਸਿੰਘ ਧਾਲੀਵਾਲ ਹੁੰਮ ਹੁਮਾ ਕੇ ਲੋਕਾਂ ਦੇ ਘਰ ਘਰ ਪਹੁੰਚ ਕੇ ਪ੍ਰਚਾਰ ਕਰ ਰਹੇ ਨੇ ਆਪਣਾ ਤੇ ਲੋਕਾਂ ਨੂੰ ਦੱਸ ਰਹੇ ਨੇ ਕਿ ਜੇਕਰ ਵਾਰਡ ਨੰਬਰ 13 ਦੇ ਵਸਨੀਕ ਧਾਲੀਵਾਲ ਨੂੰ ਬਤੌਰ ਐਮਸੀ ਆਪਣੇ ਵਾਰਡ ਦੇ ਸੇਵਾ ਦਾ ਮੌਕਾ ਦਿੰਦੇ ਨੇ ਤਾਂ ਉਹ ਆਪਣੇ ਵਾਰਡ ਦੀਆਂ ਕਿਹੜੀਆਂ-ਕਿਹੜੀਆਂ ਸਮੱਸਿਆਵਾਂ ਖਤਮ ਕਰਨਗੇ। ਆਓ ਆਪਾਂ ਚੈਨਲ ਦੇ ਜ਼ਰੀਏ ਜਾਣਦੇ ਹਾਂ ਕਿ ਵਾਰਡ ਨੰਬਰ 13 ਤੋਂ ਮਾਸਟਰ ਸੁਖਦੇਵ ਸਿੰਘ ਧਾਲੀਵਾਲ ਆਪਣੇ ਵਾਰਡ ਦੀ ਸੇਵਾ ਲੈਣ ਤੋਂ ਬਾਅਦ ਲੋਕਾਂ ਨੂੰ ਕੀ ਉਮੀਦਾਂ ਦੇ ਰਹੇ ਨੇ ਤਾਂ ਜੋ ਉਹ ਉਹਨਾਂ ਨੂੰ ਵੋਟ ਪਾਉਣ। ਸੁਖਦੇਵ ਸਿੰਘ ਧਾਲੀਵਾਲ ਜੀ, ਪਹਿਲਾਂ ਤੇ ਇਹ ਜਾਣਕਾਰੀ ਦਿਓ, ਤੁਹਾਡੇ ਵਾਰਡ ਨੰਬਰ 13 ਦੀਆਂ ਵੋਟਾਂ ਕਿੰਨੀਆਂ?
ਇਹ ਜੀ ਟੋਟਲ 940 ਵੋਟਸ ਨੇ, 940।
940 ਵੋਟਾਂ ਨੇ। ਤੇ ਜੇਕਰ ਅੱਜ ਦੀ ਆਪਾਂ ਤੁਹਾਡੀ ਸਰਵੇ ਦੇਖੀਏ, ਤੁਸੀਂ ਜਿਸ ਤਰ੍ਹਾਂ ਗਲੀ ਗਲੀ ਜਾ ਕੇ, ਲੋਕਾਂ ਦੇ ਘਰ ਘਰ ਜਾ ਕੇ ਨੋਕ ਕਰ ਰਹੇ ਹੋ, ਲੋਕਾਂ ਨੂੰ ਜਗਾਉਣ ਦੀ ਕੋਸ਼ਿਸ਼ ਕਰ ਰਹੇ ਹੋ ਕਿ ਜਿਹਦੀ ਸਰਕਾਰ ਉਹਦਾ ਐਮਸੀ, ਤੁਹਾਨੂੰ ਕੀ ਲੱਗਦਾ ਹੈ ਕਿ ਲੋਕਾਂ ਦੀ ਕੀ ਆਵਾਜ਼ ਹੈ?
ਇਹਦੇ ਚੋਂ ਜੀ ਮੈਨੂੰ ਲੱਗਦਾ ਵੀ 600 ਵੋਟ ਪੋਲ ਹੋਊਗੀ। ਅਸੀਂ ਤਿੰਨ ਕੈਂਡੀਡੇਟ ਖੜੇ ਆ। ਜੇ ਆਪਾਂ ਵੱਧ ਤੋਂ ਵੱਧ ਵੀ ਲਾ ਲਈਏ ਤਾਂ 400 450 ਵੋਟ ਮੈਂ ਇਕੱਲੇ ਨੂੰ ਪਊਗੀ ਮੈਨੂੰ, ਕਿਉਂਕਿ ਮੈਂ ਇੱਥੇ ਟੀਚਰ ਰਿਹਾ ਤੇ ਮੇਰੇ ਕੋਲ ਜਿੰਨਾ ਮਹੱਲਾ ਇਹ ਪੜ੍ਹਦਾ ਰਿਹਾ। 20 ਸਾਲ ਮੈਂ ਟੀਚਰ ਸੀ, ਫਿਜ਼ਿਕਸ ਲੈਕਚਰਰ ਸੀਗਾ। ਇਹ ਮੇਰੇ ਕੋਲ ਪੜ੍ਹਦੇ ਰਹੇ, ਉਹਨੇ ਸਟੂਡੈਂਟ ਆ, ਉਹੀ ਅੱਜ ਸਾਡੇ ਵੋਟਰ ਨੇ। ਉਹ ਮੇਰੇ ਨਾਲ ਪੂਰੇ ਇਹ ਜਿੰਨਾ ਮਹੱਲਾ ਵਾਸੀ ਆ, ਸਾਰੇ ਜੁੜੇ ਹੋਏ ਆ, ਦਿਲੋਂ ਜੁੜੇ ਹੋਏ ਆ।
ਵਾਰਡ ਨੰਬਰ 13 ਦੇ ਵਸਨੀਕਾਂ ਨੂੰ ਕੋਈ 12ਵੀਂ ਜਾਂ ਬੀਏ ਪਾਸ ਜਿਹੜਾ ਉਮੀਦਵਾਰ ਨਹੀਂ ਇਸ ਵਕਤ AamAadmiParty ਨੇ ਦਿੱਤਾ। AamAadmiParty ਨੇ ਫਿਜ਼ਿਕਸ ਦੀ ਜਿਸਨੇ ਪੜ੍ਹਾਈ ਕੀਤੀ, ਜਿਹੜੇ ਬੱਚਿਆਂ ਨੂੰ ਫਿਜ਼ਿਕਸ ਪੜ੍ਹਾਉਂਦੇ ਨੇ, ਉਹ ਉਮੀਦਵਾਰ ਦਿੱਤਾ। ਤੇ ਜਿਹੜੇ ਫਿਜ਼ਿਕਸ ਦੇ ਮਾਸਟਰ ਹੁੰਦੇ ਨੇ, ਉਹਨਾਂ ਦੀ ਜਿਹੜੀ ਕੈਲਕੂਲੇਸ਼ਨ ਹੁੰਦੀ ਹੈ ਨਾ, ਉਹ ਵੱਖਰੀ ਹੁੰਦੀ ਹੈ ਮੈਥ ਮਾਸਟਰ ਤੋਂ ਵੀ ਵੱਖ। ਤੇ ਤੁਸੀਂ ਇਹ ਦੱਸੋ, ਤੁਸੀਂ ਆਪਣੇ ਵਾਰਡ 13 ਦੀਆਂ ਕਿਹੜੀਆਂ-ਕਿਹੜੀਆਂ ਸਮੱਸਿਆਵਾਂ ਦੇਖਦੇ ਹੋ, ਜੇਕਰ ਵਾਰਡ ਵਾਸੀ ਤੁਹਾਨੂੰ ਸੇਵਾ ਦਾ ਮੌਕਾ ਦਿੰਦੇ ਨੇ ਤੇ ਪਹਿਲ ਦੇ ਆਧਾਰ ਤੇ ਉਹ ਖਤਮ ਕਰੋਗੇ?
ਇੱਥੇ ਜੀ ਜਿਹੜੀ ਸਭ ਤੋਂ ਵੱਡੀ ਮੇਨ ਸਮੱਸਿਆ ਸੀਗੀ, ਉਹ ਜਦੋਂ ਵੀ ਇੱਥੇ ਸੀਵਰੇਜ ਪਿਆ ਨਾ, ਉਹ ਪਾਈਪ ਤੰਗ ਪਾਏ ਗਏ। ਉਸ ਤੋਂ ਬਾਅਦ ਪਾਪੂਲੇਸ਼ਨ ਬਹੁਤ ਜ਼ਿਆਦਾ ਇਨਕਰੀਜ਼ ਹੋ ਗਈ, ਉਹਦੀ ਕਪੈਸਿਟੀ ਸੀਵਰੇਜ ਦੀ ਇੰਨੀ ਹੈ ਨਹੀਂ ਗੀ, ਤਾਂ ਬੜਾ ਸਾਨੂੰ ਪ੍ਰੋਬਲਮ ਆਉਂਦੀ ਸੀ। ਤੇ ਫਿਰ ਕੀ ਸਕੀਮ ਸੀਗੀ ਵੀ ਜਦੋਂ ਉਹਨੂੰ ਕੋਈ ਪਾਸ ਕਰ ਮਤਲਬ ਸਾਫ਼ ਕਰਾਉਂਦੇ ਸੀਗੇ ਨਾ, ਅਫਸਰਾਂ ਨੇ ਕਰਪਸ਼ਨ ਦਾ ਤਰੀਕਾ ਲੱਭਿਆ ਸੀਗਾ। 50-50 ਲੱਖ ਰੁਪਈਆ ਉਹ ਸਫਾਈ ਦਾ ਲੈ ਜਾਂਦੇ ਸੀ ਤੇ 10-20 ਦਿਨਾਂ ਬਾਅਦ ਫਿਰ ਉਹ ਜਾਮ ਹੋ ਜਾਂਦਾ ਸੀ। ਤਾਂ ਡਾਕਟਰ KNS Kang ਦੀ ਅਸੀਂ ਅਗਵਾਈ ਦੇ ਵਿੱਚ ਐਮਸੀ ਨੂੰ ਇੱਕ ਆਪਣੀ ਮਸ਼ੀਨ ਲੈਤੀ ਹੈ, ਜਿਹਦੀ ਟੋਟਲ ਕਾਸਟ ਲਗਭਗ 65 ਲੱਖ ਰੁਪਈਆ ਪਈ ਆ। ਉਹਦੇ ਨਾਲ ਹੁਣ ਸਾਨੂੰ ਇਹ ਨਹੀਂ ਵੀ ਹਰ ਇੱਕ ਵਾਰੀ 50-50 ਲੱਖ ਅਸੀਂ ਕਮੇਟੀ ਚੋਂ ਕਢਾ ਕੇ ਦੇਈ ਜਾਈਏ। ਸਾਡੀ ਵੀ ਪ੍ਰੋਬਲਮ ਸੋਲਵ ਆ ਤੇ ਕੁਝ ਪਿੰਡਾਂ ਨੇ ਵੀ ਜਿਵੇਂ ਨੇੜੇ ਤੇੜੇ ਕਿਹਾ ਕਿ ਜੇ ਕਿਤੇ ਸਾਨੂੰ ਲੋੜ ਪਵੇ ਤਾਂ ਅਸੀਂ ਉਹਨਾਂ ਨੂੰ ਵੀ ਦੇਵਾਂਗੇ ਮਤਾ ਪਾ ਕੇ, ਕੋਈ ਕੋਈ ਥੋੜੀ ਬਹੁਤ ਫੀਸ ਲੈ ਲਿਆ ਕਰਾਂਗੇ ਪਿੰਡ ਵਾਲਿਆਂ ਤੋਂ।
ਤੇ ਸੀਵਰੇਜ ਆ ਜਿਹੜਾ, ਉਸ ਤੋਂ ਬਾਅਦ ਕਦੇ ਚੋਕ ਨਹੀਂ ਹੋਇਆ। ਜਦੋਂ ਵੀ ਲੋੜ ਪੈਂਦੀ ਆ, ਉਹ ਮਸ਼ੀਨ ਇੱਥੇ ਹਾਜ਼ਰ ਹੋ ਜਾਂਦੀ। ਪਹਿਲਾਂ ਸਾਨੂੰ ਇਹ ਮਸ਼ੀਨ ਫਿਰ ਖੰਨੇ ਦੇ ਕੌਂਸਲ ਤੋਂ ਇੱਕ ਦੋ ਦਿਨ ਲਈ ਉਧਾਰੀ ਮਿਲਦੀ ਸੀਗੀ। ਹੁਣ ਸਾਡੀ ਉਹ ਪ੍ਰੋਬਲਮ ਸੋਲਵ ਆ। ਹਾਂ, ਇਹ ਪਾਈਪ ਜ਼ਰੂਰ ਕਪੈਸਿਟੀ ਘੱਟ ਆ, ਉਹਦੇ ਬਾਰੇ ਜਦੋਂ ਵੀ ਕਿਤੇ ਸਾਡੀ ਕੌਂਸਲ ਬਣਦੀ ਆ, ਫਿਰ ਅਸੀਂ ਵਿਚਾਰ ਕਰਕੇ ਕੋਈ ਨਾ ਕੋਈ ਉਹਦਾ ਵੀ ਹੱਲ ਕਰਾਂਗੇ।
ਅੰਤ ਦੇ ਵਿੱਚ 13 ਨੰਬਰ ਵਾਰਡ ਦੇ ਵਸਨੀਕਾਂ ਨੂੰ EVM machine ਦੇ 2 ਨੰਬਰ ਦੇ ਬਟਨ ਨੂੰ ਦਬਾਉਣ ਲਈ ਤੁਸੀਂ ਕੀ ਸੁਨੇਹਾ ਦਿਓਗੇ?
ਮੈਂ ਉਹਨਾਂ ਨੂੰ ਇਹ ਸੁਨੇਹਾ ਦਊਂਗਾ ਜੀ ਕਿ ਮੇਰੇ ਕੋਲ ਰੱਬ ਦਾ ਦਿੱਤਾ ਆਪਦਾ ਬਹੁਤ ਆ, ਮੈਂ ਕਿਸੇ ਇੱਕ ਪੰਜੀ ਦੀ ਕੋਈ ਝਾਕ ਨਹੀਂ ਕਰਦਾ ਜੀ। ਪਹਿਲਾਂ ਵੀ ਇਮਾਨਦਾਰ ਆ, ਮੈਨੂੰ 2.5 ਸਾਲ ਹੋ ਗਏ ਆਪਣੇ ਬਲਾਕ ਪ੍ਰਧਾਨ ਬਣੇ ਨੂੰ, ਕੋਈ ਇੱਕ ਬੰਦਾ ਨਹੀਂ ਕਹਿ ਸਕਦਾ ਕਿ ਕਿਸੇ ਤੋਂ ਚਾਹ ਦਾ ਕੱਪ ਮੈਂ ਪੀਤਾ ਹੋਵੇ। ਤਾਂ ਵੀ ਆਉਣ ਵਾਲੇ ਟਾਈਮ 'ਚ ਵੀ ਇਹਦੀ ਡਿਵੈਲਪਮੈਂਟ ਲਈ ਜੋ ਵੀ ਆ ਸਰਕਾਰ ਕਰਨੀ ਹੈ ਤਾਂ ਹੋਊਗਾ, ਜੋ ਮੇਰੇ ਪੱਲਿਓਂ ਪੈਂਦਾ ਉਹ ਵੀ ਮੈਨੂੰ ਕਦੇ ਇਤਰਾਜ਼ ਨਹੀਂ ਹੋਊਗਾ ਤੇ ਮੈਨੂੰ ਰੱਜ ਕੇ ਇੱਥੇ ਵਿਕਾਸ ਕਰਾਵਾਂਗੇ ਆਪਾਂ।
ਆਓ ਆਪਾਂ ਗੱਲਬਾਤ ਕਰਦੇ ਹਾਂ ਧਾਲੀਵਾਲ ਜੀ ਦੇ ਸਪੋਰਟਰਾਂ ਦੇ ਨਾਲ। ਤੁਸੀਂ ਅੱਜ ਧਾਲੀਵਾਲ ਜੀ ਨੂੰ ਸਪੋਰਟ ਕਰ ਰਹੇ ਹੋ, ਕਿਹੜੀ ਖੂਬੀ ਹੈ ਧਾਲੀਵਾਲ ਜੀ ਵਿੱਚ ਕਿ ਵਾਰਡ ਨੰਬਰ 13 ਦੇ ਵਸਨੀਕ ਇਹਨਾਂ ਨੂੰ ਬਤੌਰ ਐਮਸੀ ਸੇਵਾ ਦੇਣ?
ਇੱਕ ਤਾਂ ਜੀ ਨੌਜਵਾਨ ਹੈਗੇ ਜੀ, ਤੇ ਦੂਜੀ ਗੱਲ ਸਾਰਿਆਂ ਨਾਲ ਮਿਲਵਰਤਨ ਹੈਗਾ ਜੀ, ਤੇ ਸਾਰਿਆਂ ਨੂੰ ਬੱਚਿਆਂ ਨੂੰ ਪੜ੍ਹਾਇਆ ਨੇ ਸ਼ੁਰੂ ਤੋਂ, ਸਾਰਿਆਂ ਨੂੰ ਜਾਣਦੇ ਹੈਗੇ ਤੇ ਨਾਲ ਲੱਗ ਕੇ ਸਾਰਾ ਕੰਮ ਕਰਵਾ ਰਹੇ ਜੀ ਪਿਛਲੇ 2.5 ਸਾਲ ਤੋਂ।
ਤੇ 13 ਨੰਬਰ ਵਾਰਡ ਦੇ ਵਸਨੀਕਾਂ ਨੂੰ ਕੀ ਕਹੋਗੇ?
ਮੈਂ ਤਾਂ ਇਹੀ ਕਹੂੰਗਾ ਜੀ, ਵੱਧ ਤੋਂ ਵੱਧ ਇਹਨਾਂ ਦਾ ਸਾਥ ਦਿਓ ਤੇ ਵੋਟਾਂ ਪਾਓ ਤੇ ਇਹਨਾਂ ਨੂੰ ਜਿਤਾਓ।
ਸਰ, ਮਾਸਟਰ ਸੁਖਦੇਵ ਸਿੰਘ ਧਾਲੀਵਾਲ ਦੀ ਚੋਣ ਪ੍ਰਚਾਰ ਦੇ ਲਈ ਸਪੈਸ਼ਲ ਪਹੁੰਚੇ ਹੋਏ ਨੇ ਮਾਜਰੀ ਪਿੰਡ ਤੋਂ ਸਾਬਕਾ ਸਰਪੰਚ ਪਰਮਿੰਦਰ ਸਿੰਘ ਮਾਜਰੀ। ਜਦੋਂ ਇਹਨਾਂ ਦਾ ਫੇਸ ਸਾਹਮਣੇ ਆ ਜਾਂਦਾ ਤਾਂ ਨਾਮ ਦੱਸਣ ਦੀ ਵੈਸੇ ਲੋੜ ਨਹੀਂ ਪੈਂਦੀ। ਤੇ ਤੁਸੀਂ ਇਹ ਦੱਸੋ ਕਿ ਤੁਸੀਂ ਧਾਲੀਵਾਲ ਜੀ ਵਿੱਚ ਕੀ ਖੂਬੀ ਦੇਖੀ ਕਿ ਤੁਸੀਂ ਇਹਨਾਂ ਦੇ ਚੋਣ ਪ੍ਰਚਾਰ ਲਈ ਪਿੰਡ ਤੋਂ ਇੱਥੇ ਪਹੁੰਚ ਗਏ?
ਦੇਖੋ ਜੀ, ਸਾਨੂੰ ਵੀ ਤਕਰੀਬਨ 2.5 ਸਾਲ ਹੋ ਗਏ ਪਾਰਟੀ ਨਾਲ ਸੇਵਾ ਕਰਦਿਆਂ ਨੂੰ, ਇਹਨਾਂ ਦੇ ਨਾਲ ਰਹਿੰਦਿਆਂ ਨੂੰ, ਤੇ ਤਹਿ ਦਿਲੋਂ ਤਨ ਮਨ ਲਾ ਕੇ ਇਹ ਪਾਰਟੀ ਦੀ ਸੇਵਾ ਕਰਦੇ ਨੇ, ਤਾਂ ਹੀ ਪਾਰਟੀ ਨੇ ਮੌਕਾ ਦਿੱਤਾ। ਬਾਕੀ ਜਿਹੜੀ ਗੱਲ ਹੈਗੀ ਆ ਸਾਡੀ ਮੇਨ ਇੱਥੇ ਹੋਣ ਦੀ ਜੀ, ਉਹ ਹੈਗੇ ਆ ਡਾਕਟਰ ਕੰਗ, ਕੇਸ ਕੰਗ ਜੀ, ਜੋ ਕਿ ਸਾਡੇ ਪੂਰੇ ਇਮਾਨਦਾਰ ਲੀਡਰ ਨੇ ਜੀ। ਜਦੋਂ ਉਹਨਾਂ ਦੇ ਹੱਥ ਕਮਾਨ ਆਈ ਸੀਗੀ Mullanpur ਦੀ, ਜਦੋਂ ਤੋਂ ਹਲਕਾ ਇੰਚਾਰਜ ਬਣੇ ਆ, 2 ਲੱਖ ਰੁਪਈਆ ਸੀਗਾ ਜੀ ਮਾਰਕੀਟ ਕਮੇਟੀ ਕੋਲੇ। ਅੱਜ ਉਹਨਾਂ ਦੀ ਰਹਿਨੁਮਾਈ ਹੇਠ ਇਸ Mullanpur ਕੋਲ 18 ਕਰੋੜ ਰੁਪਈਆ ਜੀ। ਐਮਸੀ ਬਣਦੇ ਨੇ ਸਾਰੇ Mullanpur ਦੇ, AamAadmiParty ਦੇ 13 ਦੇ 13 ਐਮਸੀ ਬਣਦੇ ਨੇ, ਤਾਂ ਸਰਕਾਰ ਕੋਲੋਂ ਗ੍ਰਾਂਟ ਲੈਣ ਦੀ ਲੋੜ ਨਹੀਂ ਹੈਗੀ। ਜਿੰਨਾ ਪੈਸਾ ਇਹਨਾਂ ਕੋਲੇ ਪਿਆ, ਉਹ ਆਪਣੇ ਪੈਸੇ ਨਾਲ ਹੀ ਆਪਣੇ ਸ਼ਹਿਰ ਦਾ ਡਿਵੈਲਪ ਕਰ ਸਕਦੇ ਆ। ਬਾਕੀ ਜੋ ਗੱਲ ਰਹਿ ਗਈ ਪਿੰਡ ਤੇ ਸ਼ਹਿਰ ਦੀ, ਅਸੀਂ ਪਿੰਡੋਂ ਆ, ਇਹ ਸ਼ਹਿਰੋਂ ਆ, ਸਾਡਾ ਰਿਸ਼ਤਾ ਬਹੁਤ ਹੈ ਜੀ। ਸ਼ਹਿਰ ਪਿੰਡ ਨਾਲ ਜੁੜਿਆ ਹੁੰਦਾ ਤੇ ਪਿੰਡ ਸ਼ਹਿਰ ਨਾਲ ਜੁੜਿਆ ਹੁੰਦਾ। ਸਾਡੇ ਵੀ ਬੱਚੇ ਪੜ੍ਹਨ ਆਉਂਦੇ ਨੇ, ਸਾਡੇ ਵੀ ਜੋ ਵੀ ਸਮਾਨ ਸ਼ਹਿਰ ਤੋਂ ਹੀ ਜਾਂਦਾ ਸਾਰਾ। ਮੇਨ ਸਾਨੂੰ ਇਹ ਆ ਵੀ ਸਾਡੇ ਬੱਚੇ ਜਿਹੜੇ ਸ਼ਹਿਰਾਂ 'ਚ ਪੜ੍ਹਨ ਆਉਂਦੇ ਆ, ਉਹਨਾਂ ਦੀ ਸੇਫਟੀ ਹੋਵੇ ਜ਼ਿਆਦਾ, ਠੀਕ ਹੈ। ਤੇ ਉਹਨਾਂ ਨੂੰ ਕੋਈ, ਜਿਵੇਂ ਕੁੜੀਆਂ ਆਉਂਦੀਆਂ ਨੇ, ਭੈਣਾਂ ਆਉਂਦੀਆਂ ਨੇ, ਉਹਨਾਂ ਨੂੰ ਕੋਈ ਤੰਗ ਨਾ ਕਰੇ। ਉਹ ਅਸੀਂ ਤਾਂ ਹੀ ਜੇ ਵਧੀਆ ਸਰਕਾਰ ਦੇ ਵਧੀਆ ਨੁਮਾਇੰਦੇ ਹੋਣਗੇ, ਉਹ ਇਸ ਚੀਜ਼ ਨੂੰ ਰੋਕ ਸਕਣਗੇ।
ਤੇ 13 ਨੰਬਰ ਵਾਰਡ ਦੇ ਵਸਨੀਕਾਂ ਨੂੰ ਤੁਸੀਂ ਕੀ ਕਹੋਗੇ?
13 ਨੰਬਰ ਵਾਰਡ ਦੇ ਵਸਨੀਕਾਂ ਨੂੰ ਇਹ ਹੱਥ ਬੰਨ੍ਹ ਕੇ ਬੇਨਤੀ ਆ ਵੀ ਆਉਣ ਵਾਲੀ 21 ਤਰੀਕ ਨੂੰ ਮਾਸਟਰ ਜੀ ਦਾ 2 ਨੰਬਰ ਨਿਸ਼ਾਨ ਹੈ ਮਸ਼ੀਨ ਤੇ, 2 ਨੰਬਰ ਨਿਸ਼ਾਨ ਤੇ ਵੋਟਾਂ ਪਾ ਕੇ ਮਾਸਟਰ ਜੀ ਨੂੰ ਕਾਮਯਾਬ ਕਰੋ। ਇਹਨਾਂ ਦੀ ਕਾਮਯਾਬੀ ਤੁਹਾਡੇ ਆਪਣੇ ਮੁਹੱਲੇ ਦੀ ਤੇ ਤੁਹਾਡੇ ਸ਼ਹਿਰ ਦੀ ਕਾਮਯਾਬੀ ਹੈ। ਬਾਕੀ ਜੋ ਵੀ ਜਿੱਥੇ ਵੀ ਸਾਡੀ ਲੋੜ ਪਊਗੀ, ਅਸੀਂ ਤੁਹਾਡੇ ਨਾਲ ਖੜੇ।
ਆਓ ਆਪਾਂ ਇੱਕ ਹੋਰ ਸਪੋਰਟਰ ਦੇ ਨਾਲ ਗੱਲਬਾਤ ਕਰਦੇ ਹਾਂ। ਤੁਹਾਡਾ ਨਾਮ ਜੀ?
ਮੇਰਾ ਜੀ ਬਾਬਾ ਭੁਪਿੰਦਰ ਸਿੰਘ ਭੱਟਲ ਜੀ, ਪਿੰਡ ਭਨੋੜ।
ਤੇ ਭੱਠਲ ਜੀ, ਹੁਣ ਇਹ ਦੱਸੋ ਕਿ ਤੁਸੀਂ ਦੱਸਿਆ ਪਿੰਡ ਭਨੋੜ, ਤੇ ਤੁਸੀਂ ਧਾਲੀਵਾਲ ਜੀ ਦੇ ਵਾਰਡ ਦੇ ਵਿੱਚ ਚੋਣ ਪ੍ਰਚਾਰ ਕਰ ਰਹੇ ਹੋ, ਕੀ ਗੱਲ?
ਇਹ ਪਿੰਡ ਦੇ ਭਨੋੜਾਂ ਦੇ ਵਿੱਚ ਅਸੀਂ ਤਕਰੀਬਨ ਟੀਮ ਬਣੀ ਆ ਜਿਹੜੀ ਪੰਜਾਬ ਦੇ ਡੀਜੀਪੀ ਕੋਲੇ ਨੌ ਗਏ ਹੋਏ ਨੇ। ਅਸੀਂ ਸਾਡੀ ਕੋਸ਼ਿਸ਼ ਆ ਪੂਰੇ ਇਲਾਕੇ 'ਚੋਂ ਨਸ਼ਾ ਛੁਡਾਉਣਾ ਤੇ ਜਿਹੜੇ ਧਾਰੀ ਸੁਖਦੇਵ ਸਿੰਘ ਧਾਲੀਵਾਲ ਜੀ ਮਾਸਟਰ ਜੀ ਨੇ, ਇਹ ਪੜ੍ਹੇ ਲਿਖੇ ਇਨਸਾਨ ਆ, ਬਹੁਤ ਵਧੀਆ। ਸਾਨੂੰ ਪਤਾ ਲੱਗਿਆ ਕਿ ਇਮਾਨਦਾਰ ਬੰਦੇ ਆ, ਇਸ ਕਰਕੇ ਅਸੀਂ ਇਹਨਾਂ ਦੀ ਫੁੱਲ ਆ ਕੇ ਸਪੋਰਟ ਕਰਨ ਲੱਗੇ ਆ। ਪਿੰਡੋਂ ਆ ਕੇ ਰੋਜ਼ ਆ ਸਪੋਰਟ ਕਰਨੀ ਆ ਕਿ ਇਹਨਾਂ ਨੂੰ ਜਿਤਾਇਆ ਜਾਵੇ, ਕਿਉਂਕਿ ਸਾਡੇ ਪਿੰਡ ਦੇ ਮੇਰੇ ਕੁਝ ਕਲਾਸ ਫੈਲੋ ਆ ਜਿਹੜੇ ਇੱਥੇ ਰਹਿ ਰਹੇ ਹਨ, ਬੈਂਕ ਮੈਨੇਜਰ ਨੇ ਤੇ ਉਹ ਕਲੋਨੀ 'ਚ ਰਹਿ ਰਹੇ ਹਨ, ਤੇ ਅਸੀਂ ਉਹਨਾਂ ਨੂੰ ਸਾਰਿਆਂ ਨੂੰ ਸਮਝਾ ਰਹੇ ਹਾਂ ਵੀ ਤੁਸੀਂ ਚੰਗੇ ਬੰਦੇ ਨੂੰ ਲਿਆਓ ਤੇ ਵੋਟਾਂ ਪਾਓ ਤੇ ਜਿਤਾਓ, ਤੇ ਤੁਹਾਡਾ ਜੋ ਵੀ ਕੰਮ ਆ ਅਸੀਂ ਪਹਿਲੇ ਆਧਾਰ ਤੇ ਕਰਾਵਾਂਗੇ।
ਪਿਛਲੀਆਂ ਸਰਕਾਰਾਂ ਦੇ ਸਮੇਂ ਵੀ ਜੇਕਰ ਦੇਖਿਆ ਜਾਵੇ, ਹਲਕਾ dakha ਦੇ ਵਿੱਚ ਜਿਸ ਦੀ ਸਰਕਾਰ ਹੁੰਦੀ ਹੈ, ਉਹਨਾਂ ਦੇ ਹੀ ਜ਼ਿਆਦਾਤਰ ਐਮਸੀ ਬਣੇ ਨੇ, ਪਰ ਇਸ ਵਾਰੀ AamAadmiParty ਦੀ ਸਰਕਾਰ ਹੈ ਤੇ ਹਲਕਾ ਇੰਚਾਰਜ dakha ਤੋਂ ਸਰਦਾਰ ਕਮਲ ਨੈਣ ਸਿੰਘ ਕੰਗ ਦੀ, ਜਿਸ ਤਰ੍ਹਾਂ ਸਪੋਰਟਰਾਂ ਨੇ ਦੱਸਿਆ ਕਿ ਉਹ ਇੱਕ ਇਮਾਨਦਾਰ ਸ਼ਖਸੀਅਤ ਨੇ, ਸਰਦਾਰ ਕਮਲ ਨੈਣ ਸਿੰਘ ਕੰਗ ਦੇ ਕੰਮਾਂ ਕਾਰਾਂ ਨੂੰ ਦੇਖਦੇ ਹੋਏ ਹਲਕਾ dakha ਦੇ ਵਾਰਡ ਨੰਬਰ 13 ਦੇ ਵਸਨੀਕ ਈਵੀਐਮ ਦੀ ਮਸ਼ੀਨ ਜਿਹਦੇ ਤੇ ਨੰਬਰ ਹੈ 2, ਮਾਸਟਰ ਸੁਖਦੇਵ ਸਿੰਘ ਧਾਲੀਵਾਲ ਨੂੰ ਕਿੰਨੀਆਂ ਵੋਟਾਂ ਪਾ ਕੇ ਜੇਤੂ ਕਰਵਾਉਂਦੇ ਨੇ, ਇਹ ਸਾਰੀ ਜਾਣਕਾਰੀ ਲੈਣ ਲਈ ਸਾਡੇ CT LIVE CHANNEL ਦੇ ਨਾਲ ਜੁੜੇ ਰਹੋ।